ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਤੇ ਵੱਡੀ ਅਪਡੇਟ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉਨਾਹਠ ਪਚਾਨਵੇਂ ਦੀ ਜਿਹੜੀ ਪ੍ਰੋਵੀਜ਼ਨਲ ਲਿਸਟ ਹੈ, ਆਊਟ ਹੋ ਚੁੱਕੀ ਹੈ। ਹੁਣ ਇਸ ਲਿਸਟ ਨੂੰ ਆਊਟ ਹੋਣ ਤੋਂ ਬਾਅਦ ਜੇ ਤੁਸੀਂ ਲਿਸਟ ਨੂੰ ਧਿਆਨ ਨਾਲ ਦੇਖੋ ਤਾਂ ਉਸ ਦੇ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਸਾਰੇ ਕੈਂਡੀਡੇਟਸ ਵਿਦ ਹੈਲਡ ਵੀ ਨੇ ਤੇ ਕਾਫੀ ਜ਼ਿਆਦਾ ਕੈਂਡੀਡੇਟਸ ਜਿਹੜੇ ਨੇ ਐਲੀਜੀਬਲ ਨੇ। ਤਾਂ ਇੱਥੇ ਬਹੁਤ ਸਾਰੇ ਕੈਂਡੀਡੇਟਸ ਦੇ ਕਮੈਂਟਸ ਆ ਰਹੇ ਸਨ ਪਿਛਲੀ ਵੀਡੀਓ ਦੇ ਵਿੱਚ ਕਿ ਇਸ ਦੀ ਕੱਟ ਆਫ ਕਿੰਨੀ ਕੁ ਡਾਊਨ ਜਾਏਗੀ, ਟੋਟਲ ਕਿੰਨੇ ਕੈਂਡੀਡੇਟਸ ਐਲੀਜੀਬਲ ਹੋਏ ਨੇ, Merit ਹੋਰ ਡਾਊਨ ਜਾ ਸਕਦੀ ਹੈ ਜਾਂ ਨਹੀਂ। ਤਾਂ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਜਿਹੜੀ ਪ੍ਰੋਵੀਜ਼ਨਲ ਲਿਸਟ ਆਊਟ ਹੋਈ ਹੈ, ਉਹ ਦੋ ਤਰੀਕੇ ਦੇ ਕੈਂਡੀਡੇਟਸ ਨੇ ਉਸ ਦੇ ਵਿੱਚ, ਇੱਕ ਐਲੀਜੀਬਲ ਨੇ, ਇੱਕ ਵਿਦ ਹੈਲਡ ਨੇ। ਕਲੀਅਰ ਹੈ? ਜੇ ਆਪਾਂ ਟੋਟਲ ਕੈਂਡੀਡੇਟਸ ਦੀ ਗੱਲ ਕਰੀਏ ਐਲੀਜੀਬਲ ਤੇ ਵਿਦ ਹੈਲਡ ਨੂੰ ਮਿਲਾ ਕੇ, ਤਾਂ ਇਹ ਹੈਗੇ ਨੇ ਜੀ ਦੋ ਹਜ਼ਾਰ ਚਾਰ ਸੌ ਅਠਾਹਠ ਦੇ ਕਰੀਬ ਕੈਂਡੀਡੇਟਸ ਨੇ ਪੂਰੀ ਲਿਸਟ ਦੇ ਵਿੱਚ। ਜੇ ਆਪਾਂ ਕੈਟਾਗਰੀ ਵਾਈਜ਼ ਦੀ ਗੱਲ ਕਰੀਏ ਤਾਂ ਦੇਖੋ, ਪਹਿਲਾਂ ਜਿਹੜੀ ਓਪਨ ਕੈਟਾਗਰੀ ਹੈ, ਠੀਕ ਹੈ, ਉਸ ਨੂੰ ਜਿਹੜਾ ਇੱਕ ਸੌ ਬੱਤੀ ਤੱਕ ਐਲੀਜੀਬਿਲਟੀ ਸ਼ੋ ਕੀਤੀ ਗਈ ਹੈ, ਠੀਕ ਹੈ, ਇੱਕ ਸੌ ਬੱਤੀ ਤੱਕ ਨੇ ਤੇ ਟੋਟਲ ਕੈਂਡੀਡੇਟਸ ਨੇ ਗਿਆਰਾਂ ਸੌ ਸੱਤਰ, ਠੀਕ ਹੈ ਜੀ, ਗਿਆਰਾਂ ਸੌ ਸੱਤਰ ਕੈਂਡੀਡੇਟਸ ਨੇ। ਇਸ ਤੋਂ ਬਿਨਾਂ S C R and O ਦੀ ਜੇ ਗੱਲ ਕਰੀਏ ਤਾਂ ਇਹ ਹੈਗੇ ਨੇ ਜੀ ਇੱਕ ਸੌ ਬਾਈ ਤੱਕ, ਠੀਕ ਹੈ, ਤੇ ਇਹ ਕੈਂਡੀਡੇਟਸ ਨੇ ਟੋਟਲ ਤਿੰਨ ਸੌ। S C M and B ਦੀ ਗੱਲ ਕਰੀਏ ਤਾਂ ਉਹ ਵੀ ਤਿੰਨ ਸੌ ਕੈਂਡੀਡੇਟਸ ਨੇ ਤੇ ਮਾਰਕਸ ਇਹਨਾਂ ਦੇ ਗਏ ਨੇ ਇੱਕ ਸੌ ਦੋ ਤੱਕ, ਠੀਕ ਹੈ ਜੀ। ਈ ਡਬਲਿਊ ਐਸ ਦੀ ਜੇ ਗੱਲ ਕਰੀਏ ਤਾਂ ਇੱਕ ਸੌ ਅਠਾਈ ਤੱਕ ਇਹਨਾਂ ਦੀ ਜਿਹੜੀ ਹੈ Merit ਹੈ ਇੱਕ ਤਰੀਕੇ ਨਾਲ ਐਲੀਜੀਬਲ ਵਾਲਿਆਂ ਦੀ, ਤੇ ਇਹ ਵੀ ਟੋਟਲ ਤਿੰਨ ਸੌ ਕੈਂਡੀਡੇਟਸ ਨੇ। ਕਲੀਅਰ ਹੈ? ਬੀ ਸੀ ਕੈਟਾਗਰੀ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਇੱਕ ਸੌ ਛੱਬੀ ਤੱਕ ਨੇ ਤੇ ਇਹ ਵੀ ਟੋਟਲ ਤਿੰਨ ਸੌ ਕੈਂਡੀਡੇਟਸ ਨੇ, ਠੀਕ ਹੈ ਜੀ। ਇਸ ਤੋਂ ਬਿਨਾਂ ਫਰੀਡਮ ਫਾਈਟਰ ਵਾਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ Merit ਹੈ ਬਿਆਸੀ ਤੱਕ ਐਲੀਜੀਬਲ ਹੈ ਤੇ ਟੋਟਲ ਜਿਹੜੇ ਨੇ ਉਹ ਬਾਰਾਂ ਕੈਂਡੀਡੇਟਸ ਜਿਹੜੇ ਨੇ ਇਸ ਦੇ ਵਿੱਚ ਸ਼ੋਅ ਕੀਤੇ ਗਏ ਨੇ। ਹੈਂਡੀਕੈਪਡ ਵਾਲਿਆਂ ਦੀ ਗੱਲ ਕਰੀਏ ਤਾਂ ਔਰਥੋ ਦੀ ਇੱਕ ਸੌ ਸੋਲਾਂ ਤੱਕ ਉਨੱਤੀ ਕੈਂਡੀਡੇਟਸ ਨੇ, ਠੀਕ ਹੈ। ਵਿਜ਼ੂਅਲ ਵਾਲਿਆਂ ਦੀ ਬਹੱਤਰ ਤੱਕ ਇਕੱਤੀ ਕੈਂਡੀਡੇਟਸ ਤੇ ਆਪਣੇ ਕੋਲ ਹੀਅਰਿੰਗ ਵਾਲਿਆਂ ਦੀ ਸੱਤਰ ਤੋਂ ਲੈ ਕੇ ਤੇਈ ਤੱਕ ਕੈਂਡੀਡੇਟਸ ਨੇ, ਠੀਕ ਹੈ। ਤਾਂ ਇਹ ਕੁਛ ਜਿਹੜੀਆਂ ਲਿਸਟ ਦੇ ਅਕੋਰਡਿੰਗ ਆਪਾਂ ਨੇ ਡਾਟਾ ਇੱਕ ਤਰੀਕੇ ਨਾਲ ਕਲੈਕਟ ਕੀਤਾ ਹੈ, ਤਾਂ ਇਹ ਟੋਟਲ ਬਣਦੇ ਨੇ ਜੀ ਦੋ ਹਜ਼ਾਰ ਚਾਰ ਸੌ ਅਠਾਹਠ ਦੇ ਕਰੀਬ ਕੈਂਡੀਡੇਟਸ ਜਿਹੜੇ ਨੇ ਇਸ ਲਿਸਟ ਦੇ ਵਿੱਚ ਬਣਦੇ ਨੇ। ਹੁਣ ਇੱਕ ਕਮੈਂਟਸ ਜਿਹੜੇ ਨੇ ਸਟੂਡੈਂਟਸ ਦੇ ਆ ਰਹੇ ਨੇ, ਉਹ ਇਹ ਹੈ ਕਿ ਉਨਾਹਠ ਪਚਾਨਵੇਂ ਪੂਰੀ ਭਰਤੀ ਦੀ ਲਿਸਟ ਜਾਰੀ ਕਿਉਂ ਨਹੀਂ ਹੋਈ ਹੈਗੀ, ਕੀ ਹੋਰ ਲਿਸਟ ਆਏਗੀ ਜਾਂ ਨਹੀਂ? ਤਾਂ ਇੱਥੇ ਇੱਕ ਗੱਲ ਧਿਆਨ ਦੇ ਵਿੱਚ ਰੱਖੋ, ਇਹ ਜਿਹੜੀ ਹੈ ਸਿਲੈਕਸ਼ਨ ਲਿਸਟ ਨਹੀਂ ਹੈਗੀ, ਠੀਕ ਹੈ, ਇਹ ਪ੍ਰੋਵੀਜ਼ਨਲ ਲਿਸਟ ਹੈ। ਦੇਖੋ, ਪ੍ਰੋਵੀਜ਼ਨਲ ਲਿਸਟ ਦੇ ਵਿੱਚ ਕੀ ਫਰਕ ਹੁੰਦਾ ਹੈ ਤੇ ਸਿਲੈਕਸ਼ਨ ਲਿਸਟ ਦੇ ਵਿੱਚ ਕੀ ਫਰਕ ਹੁੰਦਾ ਹੈ। ਜਿਹੜੀ ਫਾਈਨਲ ਸਿਲੈਕਸ਼ਨ ਲਿਸਟ ਹੁੰਦੀ ਹੈ, ਉਸ ਦਾ ਮਤਲਬ ਹੁੰਦਾ ਹੈ ਕਿ ਜਿੰਨੇ ਕੈਂਡੀਡੇਟਸ ਉਸ ਦੇ ਵਿੱਚ ਸ਼ੋਅ ਕੀਤੇ ਗਏ ਨੇ, ਉਹ ਸਾਰੇ ਦੇ ਸਾਰੇ ਐਲੀਜੀਬਲ ਨੇ, ਠੀਕ ਹੈ। ਪ੍ਰੋਵੀਜ਼ਨਲ ਲਿਸਟ ਜਿਹੜੀ ਆ, ਉਹ ਫਾਈਨਲ ਲਿਸਟ ਤੋਂ ਪਹਿਲਾਂ ਦੀ ਲਿਸਟ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਕੈਂਡੀਡੇਟਸ ਨੂੰ ਐਲੀਜੀਬਲ ਵਾਲਿਆਂ ਨੂੰ ਸ਼ੋਅ ਕੀਤਾ ਗਿਆ ਹੈ ਤੇ ਵਿਦ ਹੈਲਡ ਵਾਲਿਆਂ ਨੂੰ। ਵਿਦ ਹੈਲਡ ਵਾਲਿਆਂ ਦੇ ਜਿਹੜੇ ਡਾਕੂਮੈਂਟਸ ਨੇ, ਉਹਨਾਂ ਦੇ ਵਿੱਚ ਕੋਈ ਨਾ ਕੋਈ ਓਬਜੈਕਸ਼ਨ ਹੈ, ਕੋਈ ਨਾ ਕੋਈ ਦਿੱਕਤ ਹੈ, ਤਾਂ ਹੀ ਜਿਹੜਾ ਉਹਨਾਂ ਨੂੰ ਐਲੀਜੀਬਲ ਸ਼ੋ ਨਹੀਂ ਕੀਤਾ ਗਿਆ ਹੈਗਾ। ਲੇਕਿਨ ਵਿਦ ਹੈਲਡ ਵਾਲਿਆਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਜਾ ਕੇ ਜਿਹੜਾ ਇੱਕ ਪ੍ਰੋਪਰ ਟਾਈਮ ਵੀ ਦਿੱਤਾ ਜਾਏਗਾ, ਜਾਂ ਫਿਰ ਤੁਸੀਂ ਡਿਪਾਰਟਮੈਂਟ 'ਚ ਜਾ ਕੇ ਆਪ ਵੀ ਕੰਟੈਕਟ ਕਰ ਸਕਦੇ ਹੋ ਕਿ ਉਹਨਾਂ ਦਾ ਨਾਮ ਵਿਦ ਹੈਲਡ ਦੇ ਵਿੱਚ ਕਿਉਂ ਹੈ, ਠੀਕ ਹੈ। ਵੈਸੇ ਤਾਂ ਦੇਖੋ, ਇਹਨਾਂ ਦੀ ਇੱਕ ਅਲੱਗ ਤੋਂ ਲਿਸਟ ਜਾਰੀ ਹੋ ਜਾਏਗੀ, ਉਸ ਦੇ ਵਿੱਚ ਤੁਹਾਡਾ ਰੀਜ਼ਨ ਜਿਹੜਾ ਮੈਂਸ਼ਨ ਕੀਤਾ ਜਾਏਗਾ ਕਿ ਤੁਹਾਡੇ ਇਹ ਵਾਲੇ ਡਾਕੂਮੈਂਟ ਦੇ ਵਿੱਚ ਇਹ ਓਬਜੈਕਸ਼ਨ ਹੈ। ਜੋ ਵੀ ਤੁਹਾਡੇ ਤੇ ਓਬਜੈਕਸ਼ਨ ਹੋਏਗੀ, ਉਹਦੇ ਲਈ ਇੱਕ ਤੁਹਾਨੂੰ ਪਾਰਟੀਕੂਲਰ ਟਾਈਮ ਦਿੱਤਾ ਜਾਏਗਾ ਉਸ ਓਬਜੈਕਸ਼ਨ ਨੂੰ ਕਲੀਅਰ ਕਰਨ ਦੇ ਲਈ, ਠੀਕ ਹੈ। ਫਿਰ ਇਹ ਵਿਦ ਹੈਲਡ ਵਾਲੇ ਵੀ ਐਲੀਜੀਬਲ ਹੋ ਜਾਣਗੇ, ਠੀਕ ਹੈ ਜੀ। ਹੁਣ ਜੇ ਆਪਾਂ ਗੱਲ ਕਰ ਲਈਏ ਕਿ ਟੋਟਲ ਦੋ ਹਜ਼ਾਰ ਚਾਰ ਸੌ ਅਠਾਹਠ ਦੇ ਵਿੱਚ ਵਿਦ ਹੈਲਡ ਵਾਲੇ ਵੀ ਨੇ ਤੇ ਐਲੀਜੀਬਲ ਵਾਲੇ ਵੀ ਨੇ, ਠੀਕ ਹੈ। ਤਾਂ ਇਸ ਕਰਕੇ ਇਹ ਇੱਕ ਤਰੀਕੇ ਦੀ ਪ੍ਰੋਵੀਜ਼ਨਲ ਲਿਸਟ ਹੈ, ਇਹ ਜਿਹੜੀ ਇਹ ਗੱਲ ਧਿਆਨ ਦੇ ਵਿੱਚ ਰੱਖੋ, ਠੀਕ ਹੈ। ਹੋਰ ਲਿਸਟ ਆਏਗੀ ਹੀ ਆਏਗੀ, ਹੋਰ ਤੁਹਾਨੂੰ ਜਿਹੜੀ ਹੈ ਕੱਟ ਆਫ ਡਾਊਨ ਦੇਖਣ ਨੂੰ ਮਿਲੇਗੀ, ਕਿਉਂਕਿ ਇਹ ਸਿਰਫ ਹਲੇ ਦੋ ਹਜ਼ਾਰ ਚਾਰ ਸੌ ਦੇ ਕਰੀਬ ਕੈਂਡੀਡੇਟਸ ਦੀ ਹੀ ਲਿਸਟ ਜਾਰੀ ਹੋਈ ਹੈ। ਈਵਨ ਇਸ ਦੇ ਵਿੱਚ ਸਪੋਰਟਸ ਦੀ ਤੇ ਈ ਐਸ ਐਮ ਵਾਲੀ ਜਿਹੜੀ ਆਪਣੇ ਕੋਲ ਐਕਸ ਸਰਵਿਸਮੈਨ ਨੇ, ਉਹਨਾਂ ਦਾ ਡਾਟਾ ਵੀ ਜਿਹੜਾ ਇਸ ਦੇ ਵਿੱਚ ਸ਼ੋਅ ਨਹੀਂ ਕੀਤਾ ਗਿਆ ਲਿਸਟ ਦੇ ਵਿੱਚ। ਤਾਂ ਕਰਕੇ ਤੁਹਾਨੂੰ ਕਿਹਾ ਜਾ ਰਿਹਾ ਕਿ ਹੋਰ ਲਿਸਟਾਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਫਿਲਹਾਲ ਉਹਨਾਂ ਦੀ ਹੈ ਜਿਹੜੇ ਕਿ ਵਿਦ ਹੈਲਡ ਵਾਲੇ ਨੇ ਤੇ ਐਲੀਜੀਬਲ ਨੇ, ਤੇ ਦੋ ਹਜ਼ਾਰ ਚਾਰ ਸੌ ਦੇ ਕਰੀਬ ਇਹ ਜਿਹੜੇ ਨੇ ਉਹ ਕੈਂਡੀਡੇਟਸ ਨੇ, ਠੀਕ ਹੈ ਜੀ। ਤਾਂ Merit ਹੋਰ ਵੀ ਡਾਊਨ ਜਾਏਗੀ ਜੀ, ਕੱਟ ਆਫ ਵੀ ਹੋਰ ਡਾਊਨ ਜਾਏਗੀ। ਫਸਟ ਸਿਲੈਕਸ਼ਨ ਲਿਸਟ ਤੋਂ ਪਹਿਲਾਂ ਇਹ ਪ੍ਰੋਵੀਜ਼ਨਲ ਲਿਸਟ ਤਾਂ ਆਊਟ ਕੀਤੀ ਗਈ ਹੈ ਕਿ ਪਹਿਲਾਂ ਜਿਹੜੇ ਲਿਸਟ ਵਾਲੇ ਕੈਂਡੀਡੇਟਸ ਨੇ, ਇਹਨਾਂ ਨੂੰ ਪ੍ਰੋਪਰ ਜਿਹੜਾ ਜੁਆਇਨ ਕਰਾਇਆ ਜਾਵੇ, ਉਸ ਤੋਂ ਬਾਅਦ ਅਗਲੀ ਜਿਹੜੀ ਚੀਜ਼ਾਂ ਨੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਠੀਕ ਹੈ। ਨੈਕਸਟ ਪ੍ਰੋਸੈਸ ਇਸ ਦਾ ਇਹੀ ਰਹੇਗਾ ਕਿ ਸਿਲੈਕਸ਼ਨ ਲਿਸਟ ਜਿਹੜੀ ਆ ਆਊਟ ਕੀਤੀ ਜਾਏਗੀ ਤੇ ਵਿਦ ਹੈਲਡ ਵਾਲਿਆਂ ਨੂੰ ਇੱਕ ਪ੍ਰੋਪਰ ਟਾਈਮ ਦਿੱਤਾ ਜਾਏਗਾ ਉਹਨਾਂ ਦੀ ਜਿਹੜੀ ਓਬਜੈਕਸ਼ਨਸ ਨੇ ਉਹਨੂੰ ਕਲੀਅਰ ਕਰਨ ਦੇ ਲਈ, ਠੀਕ ਹੈ ਜੀ। ਇਸ ਤੋਂ ਬਿਨਾਂ ਜਿਹੜੇ ਪੁੱਛ ਰਹੇ ਸਨ ਕਿ ਸਪੋਰਟਸ ਵਾਲਿਆਂ ਦੀ ਕੱਟ ਆਫ ਕਿੰਨੀ ਆ, ਉਹ ਐਲੀਜੀਬਲ, ਤਾਂ ਦੇਖੋ, ਇਹਨਾਂ ਦਾ ਹਾਲੇ ਕੋਈ ਡਾਟਾ ਜਿਹੜਾ ਹੈ ਉਹਦੇ ਵਿੱਚ ਸ਼ੋਅ ਨਹੀਂ ਕੀਤਾ ਜਾ ਰਿਹਾ ਹੈਗਾ। ਜਦੋਂ ਵੀ ਇਹਦੇ ਰਿਗਾਰਡਿੰਗ ਕੋਈ ਹੋਰ ਆਫੀਸ਼ੀਅਲ Update ਆਏਗੀ, ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਹੈ ਜ਼ਰੂਰ ਸਾਂਝੀ ਕਰਾਂਗੇ। ਜੇ ਆਪਾਂ ਪੋਸਟਾਂ ਦੇ ਅਕੋਰਡਿੰਗ ਗੱਲ ਕਰੀਏ ਤਾਂ ਤੁਸੀਂ ਜਿਹੜੀ ਹੈ open the, S C R and the, S C M and B ਦੀ, ਇਸ ਤਰੀਕੇ ਦੇ ਨਾਲ ਜੇਕਰ ਪੋਸਟਾਂ ਚੈੱਕ ਕਰੋ ਤਾਂ ਉਸ ਬਿਹਾਫ 'ਤੇ ਜੇ ਤੁਸੀਂ ਕੱਟ ਆਫ ਦੇਖੋਗੇ ਤਾਂ ਤੁਸੀਂ ਆਪ ਵੀ ਅੰਦਾਜ਼ਾ ਜਿਹੜਾ ਲਗਾ ਸਕਦੇ ਹੋ ਕਿ ਲਿਸਟ ਦੇ ਵਿੱਚ ਕਿਸ ਹਿਸਾਬ ਨਾਲ ਜਿਹੜਾ ਫਰਕ ਪਾਇਆ ਗਿਆ ਹੈ, ਠੀਕ ਹੈ ਜੀ। ਇਸ ਤੋਂ ਬਿਨਾਂ ਦੇਖੋ, ਦੋ ਕੈਟਾਗਰੀਜ਼ ਨੇ, ਇੱਕ ਸਪੋਰਟਸ ਵਾਲੀ ਕੈਟਾਗਰੀ ਹੋ ਗਈ ਤੇ ਇੱਕ ਹੋ ਗਈ ਐਕਸ ਸਰਵਿਸਮੈਨ, ਠੀਕ ਹੈ। ਇਹਨਾਂ ਦੋਹਾਂ ਦਾ ਲਿਸਟ ਦੇ ਵਿੱਚ ਕੋਈ ਵੀ ਡਾਟਾ ਸ਼ੋ ਨਹੀਂ ਕੀਤਾ ਗਿਆ, ਯਾਨੀ ਕਿ ਇੱਕ ਵੀ ਕੈਂਡੀਡੇਟਸ ਜਿਹੜਾ ਐਲੀਜੀਬਲ ਸ਼ੋ ਨਹੀਂ ਕੀਤਾ ਗਿਆ। ਕਿਉਂ ਨਹੀਂ ਕੀਤਾ ਗਿਆ, ਇਹ ਹੁਣ ਡਿਪਾਰਟਮੈਂਟ ਵੱਲੋਂ ਇੱਕ ਅਲੱਗ ਤੋਂ ਨੋਟਿਸ ਜਾਰੀ ਹੋਏਗਾ। ਹੋ ਸਕਦਾ ਹੈ ਸ਼ਾਮ ਤੱਕ ਜਿਹੜੀ ਹੈ ਇਹਦੇ ਰਿਗਾਰਡਿੰਗ ਕੋਈ Update ਵੀ ਦੇਖਣ ਨੂੰ ਮਿਲ ਜੇ, ਨਹੀਂ ਤਾਂ ਫਿਰ ਕੱਲ੍ਹ ਨੂੰ ਹੀ ਦੇਖਣ ਨੂੰ ਮਿਲੇਗੀ, ਕਿਉਂਕਿ ਬਾਕੀ ਸਾਰੀਆਂ ਕੈਟਾਗਰੀਜ਼ ਦੀ ਇਸ ਦੇ ਵਿੱਚ ਐਲੀਜੀਬਿਲਟੀ ਸ਼ੋ ਕੀਤੀ ਗਈ ਹੈ ਸਿਵਾਏ ਸਪੋਰਟਸ ਤੇ ਐਕਸ ਸਰਵਿਸਮੈਨ ਨੂੰ ਛੱਡ ਕੇ, ਠੀਕ ਹੈ। ਤਾਂ ਬਹੁਤ ਸਾਰੇ ਸਟੂਡੈਂਟਸ ਇਹਦਾ ਵੀ ਪੁੱਛ ਰਹੇ ਸਨ, ਤਾਂ ਉਹਨਾਂ ਨੂੰ ਦੇਖੋ ਕਿ ਇਹੀ ਕਿਹਾ ਜਾ ਸਕਦਾ ਕਿ ਫਿਲਹਾਲ ਸਬਰ ਬਣਾ ਕੇ ਰੱਖੋ, ਠੀਕ ਹੈ ਜੀ। ਡਿਪਾਰਟਮੈਂਟ ਨਾਲ ਕੰਟੈਕਟ ਕਰੇ ਤਾਂ ਪਤਾ ਲੱਗ ਜਾਏਗਾ ਕਿ ਕਿਉਂ ਜਿਹੜਾ ਇਸਦਾ ਡਾਟਾ ਜਿਹੜਾ ਸ਼ੋ ਨਹੀਂ ਕੀਤਾ ਗਿਆ ਹੈਗਾ। ਕਲੀਅਰ ਹੈ?
ਬਾਕੀ ਦੇਖੋ, ਸ਼ਾਮ ਤੱਕ ਜਾਂ ਕੱਲ੍ਹ ਤੱਕ ਜਿਹੜਾ ਇਸ ਦੇ ਰਿਗਾਰਡਿੰਗ ਫਿਰ ਕੋਈ ਨਾ ਕੋਈ ਅਫੀਸ਼ੀਅਲ ਅਪਡੇਟ ਵੀ ਤੁਹਾਨੂੰ ਜਿਹੜੀ ਹੈ ਦੇਖਣ ਨੂੰ ਮਿਲ ਜੇਗੀ। ਤਾਂ ਇਸ ਕਰਕੇ ਟੈਨਸ਼ਨ ਨਹੀਂ ਕੋਈ ਲੈਣੀ ਹੈਗੀ। ਹਲੇ ਤਾਂ ਸਿਰਫ ਪ੍ਰੋਸੈਸ ਸਟਾਰਟ ਹੋਇਆ ਹੈ, ਹਲੇ ਤਾਂ ਸਿਰਫ ਪ੍ਰੋਵੀਜ਼ਨਲ ਲਿਸਟ ਆਊਟ ਕੀਤੀ ਗਈ। ਇਸ ਤੋਂ ਬਿਨਾਂ ਬਹੁਤ ਕੁਝ ਤੁਹਾਨੂੰ ਅੱਗੇ ਜਿਹੜਾ ਇਹ ਦੇਖਣ ਨੂੰ ਮਿਲੇਗਾ, ਲਿਸਟਾਂ ਵੀ ਦੇਖਣ ਨੂੰ ਮਿਲਣਗੀਆਂ, ਠੀਕ ਹੈ, Merit ਵੀ ਡਾਊਨ ਜਾਂਦੀ ਦਿਖੇਗੀ ਤੁਹਾਨੂੰ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪੇ ਟਾਈਮ ਦੇ ਨਾਲ ਕਲੀਅਰ ਦੇਖਣ ਨੂੰ ਮਿਲਣਗੀਆਂ। ਬਸ ਤੁਸੀਂ ਇੰਨਾ ਸ਼ੁਕਰ ਹੋ ਕਰੋ ਕਿ ਤੁਹਾਡੀ ਜਿਹੜੀ ਲਿਸਟ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਤੁਸੀਂ ਆਪ ਵੀ ਦੇਖੋ, ਇੰਨਾ ਲੰਬਾ ਸਮਾਂ ਸੰਘਰਸ਼ ਕਰਨ ਤੋਂ ਬਾਅਦ, ਧਰਨੇ ਲਗਾਉਣ ਤੋਂ ਬਾਅਦ, ਕੱਲ੍ਹ ਤੁਹਾਨੂੰ ਪਤਾ ਹੈ ਕਿ ਕਿੰਨੀ ਦੇਰ ਰਾਤ ਤੱਕ ਜਿਹੜਾ ਧਰਨਾ ਚੱਲਦਾ ਰਿਹਾ ਹੈ, ਠੀਕ ਹੈ। ਜਿਹੜੇ ਸਟੂਡੈਂਟਸ ਨੇ ਧਰਨੇ ਵਾਲੇ ਉੱਥੇ ਹੀ ਰਾਤ ਨੂੰ ਸੜਕਾਂ 'ਤੇ ਹੀ ਸੋਏ ਨੇ, ਤਾਂ ਕਿਤੇ ਜਾ ਕੇ ਅੱਜ ਛੁੱਟੀ ਵਾਲੇ ਦਿਨ ਵੀ ਜਿਹੜੀ ਲਿਸਟ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਤੁਸੀਂ ਇੱਥੋਂ ਵੀ ਜਿਹੜਾ ਅੰਦਾਜ਼ਾ ਲਗਾ ਸਕਦੇ ਹੋ ਕਿ ਡਿਪਾਰਟਮੈਂਟ 'ਤੇ, ਸਿੱਖਿਆ ਮੰਤਰੀ 'ਤੇ ਪ੍ਰੈਸ਼ਰ ਬਣਾਇਆ ਗਿਆ, ਤਾਂ ਕਿਤੇ ਜਾ ਕੇ ਇਹ ਜਿਹੜੀ ਲਿਸਟ ਹੈ ਜਾਰੀ ਕੀਤੀ ਗਈ ਹੈ, ਠੀਕ ਹੈ। ਤਾਂ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ, ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਹੀ ਭਰਤੀ ਕੰਪਲੀਟ ਹੋਏਗੀ। ਬਾਕੀ ਤੁਹਾਡੇ ਕਿੰਨੇ ਮਾਰਕਸ ਨੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਕੋਈ ਡਾਊਟ ਕੁਐਸਚਨ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ, ਠੀਕ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਉਨਾਹਠ ਪਚਾਨਵੇਂ ਦੇ ਰਿਲੇਟਡ ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੇਗੀ। ਬਾਕੀ ਦੇਖੋ, ਟੋਟਲ ਉਨਾਹਠ ਪਚਾਨਵੇਂ ਨੂੰ ਹੀ ਜੁਆਇਨ ਕਰਾਇਆ ਜਾਏਗਾ, ਠੀਕ ਹੈ। ਇਹ ਨਾ ਸੋਚੋ ਕਿ ਘੱਟ ਜੁਆਇਨ ਹੋਣਗੇ, ਇਹ ਹੋਏਗਾ ਜੀ, ਉਹ ਹੋਏਗਾ, ਇੱਦਾਂ ਨਹੀਂ ਹੋਣਾ। ਪੂਰੀ ਉਨਾਹਠ ਪਚਾਨਵੇਂ ਭਰਤੀ ਕੰਪਲੀਟ ਹੋਏਗੀ। ਫਿਲਹਾਲ ਜਿਹੜੀ ਫਸਟ ਲਿਸਟ ਹੈ ਉਹ ਦੋ ਹਜ਼ਾਰ ਦੇ ਕਰੀਬ ਕੈਂਡੀਡੇਟਸ ਦੀ ਜਿਹੜੀ ਆ ਆਊਟ ਕੀਤੀ ਗਈ ਹੈ, ਠੀਕ ਹੈ ਜੀ। ਬਾਕੀ ਤੁਹਾਨੂੰ ਕੋਈ ਦਿੱਕਤ ਕੁਐਸਚਨ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.